ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂ, ਮਜ਼ਾ ਆਇਆ। ਬਾਈ, ਸ਼ੀਸ਼ੇ ਦੇ ਪੁਲ ਤੇ ਖੜੇ ਆ ਇਸ ਟਾਈਮ ਮੈਂ, ਦੇਖ ਸਕਦੇ ਹੋ। ਮਜ਼ਾ ਵੀ ਆ ਰਿਹਾ, ਡਰ ਵੀ ਲੱਗ ਰਿਹਾ, ਸਾਰਾ ਕੁਝ ਹੋ ਰਿਹਾ ਇੱਥੇ। ਬਾਈ, ਅਸੀਂ ਆ ਗਏ ਸ਼ੀਸ਼ਿਆਂ ਦੇ ਵਿੱਚ, ਨਿਕਲਣ ਦਾ ਰਸਤਾ ਨਹੀਂ ਪਤਾ ਲੱਗ ਰਿਹਾ। ਫਸ ਗਏ ਯਾਰ, ਫਸ ਗਏ, ਫਸ ਗਏ। ਲੈ ਵੀ ਉਹ ਇਦਾਂ ਘੁੰਮ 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 ਕੇ ਉਹ ਨੀਚੇ ਜਾਣਾ ਆਪਾਂ ਨੇ, ਬਿਲਕੁਲ ਨੀਚੇ ਗੁਫਾ ਅੰਦਰ, ਧਰਤੀ ਦੇ ਅੰਦਰ ਲੰਘ ਜਾਂਗੇ, ਜਮਾਂ ਹਨੇਰਾ ਹੋਊਗਾ ਅੰਦਰ। ਹੈਲੋ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸੋ ਆਪਾਂ ਪਹੁੰਚ ਗਏ ਨੇਪਾਲ ਦੇ ਅੰਦਰ। ਇਸ ਟਾਈਮ ਆਪਾਂ ਖੜੇ ਹਾਂ ਪੋਖਰਾ ਸ਼ਹਿਰ ਦੇ ਵਿੱਚ। ਨੇਪਾਲ ਦੀ ਤੁਸੀਂ ਸੁਣਿਆ ਹੋਊਗਾ ਕਾਠਮੰਡੂ, ਕਾਠਮੰਡੂ ਰਾਜਧਾਨੀ ਹੈ ਨੇਪਾਲ ਦੀ, ਔਰ ਉਹਦੇ ਤੋਂ ਬਾਅਦ ਕਿਹੜਾ ਸ਼ਹਿਰ ਆਉਂਦਾ ਬਹੁਤ ਵਧੀਆ, ਉੱਥੇ ਜਗ੍ਹਾ ਘੁੰਮਣ ਵਾਲੀਆਂ ਨੇ, ਉਹ ਹੈ ਪੋਖਰਾ। ਸੋ ਆਪਾਂ ਬੱਸ ਬੁੱਕ ਕੀਤੀ ਆ, ਬੱਸ ਆਪਾਂ ਨੂੰ 8 ਤੋਂ 10 ਜਗ੍ਹਾ ਲੈ ਕੇ ਜਾਊਗੀ। ਸੋ ਉਹਦੇ ਨਾਲ ਪੂਰੀ ਇਨਫੋਰਮੇਸ਼ਨ ਦਵਾਂਗੇ ਕਿਵੇਂ ਆਪਾਂ ਘੱਟ ਖਰਚੇ 'ਚ ਘੁੰਮ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਔਰ ਅਗਰ ਤੁਸੀਂ ਹੁਣ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਕਰ ਲਓ, ਕਿਉਂਕਿ ਇਹੋ ਜਿਹੀਆਂ ਵੀਡੀਓ ਤੁਹਾਨੂੰ ਹੁਣ ਮਿਲਦੀਆਂ ਰਹਿਣਗੀਆਂ। ਆਪਾਂ ਪੂਰਾ ਇੰਡੀਆ ਘੁੰਮਾਂਗੇ, ਬਾਹਰ ਵੀ ਜਾਵਾਂਗੇ, ਬਿਲਕੁਲ ਘੱਟ ਖਰਚੇ 'ਚ ਆਪਾਂ ਕਿਵੇਂ ਘੁੰਮਣਾ, ਉਹ ਸਾਰਾ ਕੁਝ ਮੈਂ ਤੁਹਾਨੂੰ ਦੱਸਣ ਲੱਗਾ। ਚੱਲਦੇ ਹਾਂ, ਖਾਣਾ ਖਾ ਕੇ ਬੱਸ ਆਉਣ ਵਾਲੀ ਹੈ, ਵੀਡੀਓ ਸ਼ੁਰੂ ਕਰਦੇ ਹਾਂ। ਸੋ ਬਾਈ ਨੀਚੇ ਆਇਆ, ਨੀਚੇ ਆਪਾਂ ਖਾਧੇ ਪਹਿਲਾਂ ਆਲੂ ਦੇ ਪਰੌਂਠੇ, ਨਾਲ ਦਹੀਂ ਤੇ ਦੋ ਕੱਪ ਲਏ ਆਪਾਂ ਨੇ ਚਾਹ ਦੇ ਤੇ ਨਾਲ ਥੋੜਾ ਦਿੱਤਾ ਇਹਨਾਂ ਨੇ ਅਚਾਰ। ਬੜਾ ਸਵਾਦ ਲੱਗਿਆ ਬਈ ਖਾਣਾ ਇਹਨਾਂ ਦਾ। ਇਹ ਸਿਰਫ 225 ਰੁਪਏ ਦਾ ਖਾਣਾ ਸੀ, ਇਹ ਨੇਪਾਲੀ ਰੇਟ, ਠੀਕ ਆ। ਆਹ ਚਾਰ ਪੰਜ ਚੀਜ਼ਾਂ ਦਿੱਤੀਆਂ ਨੇ ਬਾਈ ਨੇ, ਸਵਾਦ ਲਿਆਦਾ ਪੂਰਾ। ਤੋਂ ਆਪਣੀ ਬੱਸ ਆ ਗਈ। ਆਹ ਜਗ੍ਹਾ ਘੁਮਾਉਣੀਆਂ ਨੇ ਇਹਨਾਂ ਨੇ 10 ਜਗ੍ਹਾ, ਪੰਜ ਉੱਪਰ ਨੇ, ਪੰਜ ਥੱਲੇ ਨੇ। ਸਭ ਤੋਂ ਵਧੀਆ ਜਿਹੜੀ ਇਹਨਾਂ ਵਿੱਚੋਂ ਆਹ ਆ ਫੇਵਾ ਲੇਕ। ਸੋ ਚੱਲਦੇ ਆ ਹੁਣ ਇਹਦੇ ਬੱਸ ਦੇ ਅੰਦਰ। ਸੋ ਬਾਈ ਅੰਦਰੋਂ ਦੇਖ ਲਓ, ਇਦਾਂ ਦੀ ਬੱਸ ਹੋਊਗੀ, ਸੀਟਾਂ ਵਧੀਆ ਨੇ ਪੂਰੀਆਂ ਐਨ। ਸੋ ਲੋ ਜੀ ਦੋਸਤੋ, ਆਪਾਂ ਨੂੰ ਬੱਸ ਵਾਲਿਆਂ ਨੇ ਉਤਾਰਤਾ, ਆਪਾਂ ਨੂੰ ਦਿੱਤੇ ਨੇ ਪੂਰੇ 50 ਮਿੰਟ। 50 ਮਿੰਟ ਦੇ ਵਿੱਚ ਆਪਾਂ ਦੋ ਜਗ੍ਹਾ ਘੁੰਮਣੀਆਂ ਨੇ। 50 ਮਿੰਟ ਦੇ ਅੰਦਰ ਆਪਾਂ ਦੋ ਜਗ੍ਹਾ ਘੁੰਮ ਕੇ ਨਾਲ ਦੀ ਨਾਲ ਆਪਾਂ ਬੱਸ ਦੇ ਵਿੱਚ ਜਾਣਾ, ਨਹੀਂ ਉਹ ਛੱਡ ਜਾਣਗੇ। ਅਗਲੇ ਜਿੱਥੇ ਆਪਾਂ ਜਾਵਾਂਗੇ ਜਗ੍ਹਾ ਤੇ, ਉੱਥੇ ਆਪਾਂ ਨੂੰ ਖੁਦ ਜਾਣਾ ਪਊਗਾ, ਠੀਕ ਹੈ। ਗੁਪਤੇਸ਼ਵਰ ਮਹਾਦੇਵ ਗੁਫਾ, ਇਹਦੇ ਅੰਦਰ ਜਾਣਾ ਆਪਾਂ ਨੇ, ਇਹ ਦੇਖ ਸਕਦੇ ਹੋ। ਸੋ ਲਓ ਜੀ ਮਿੱਤਰੋ, ਆਪਾਂ ਨੂੰ ਦੋ ਟਿਕਟਾਂ ਮਿਲੀਆਂ ਨੇ, ਇੱਕ ਆ ਬਾਈ ਦੀ, ਇੱਕ ਮੇਰੀ ਟਿਕਟ ਹੈ। 100-100 ਰੁਪਏ ਦੀਆਂ ਦੋ ਟਿਕਟਾਂ ਲਈਆਂ ਨੇ। ਇਹ ਨੇਪਾਲੀ ਪੈਸੇ ਨੇ, 100 ਰੁਪਏ ਨੇਪਾਲੀ ਦਿੱਤਾ, ਇੰਡੀਆ ਦਾ ਪੈਸਾ ਨਹੀਂ ਦਿੱਤਾ ਕੋਈ ਵੀ। ਇਹ ਨੇਪਾਲੀ ਪੈਸੇ ਦਿੱਤੇ ਨੇ ਦੋ ਦੋ, 100-100 ਰੁਪਏ, ਠੀਕ ਆ। ਚੱਲਦੇ ਹਾਂ ਥੱਲੇ ਜਾ ਕੇ ਦੇਖਦੇ ਹਾਂ ਹੁਣ ਕਿਹੋ ਜਿਹੀ ਗੁਫਾ ਕੀ ਹੈ, ਜੋ ਵੀ ਹੋਏਗਾ ਦਿਖਾਉਣਾ ਤੁਹਾਨੂੰ ਅੰਦਰ ਜਾ ਕੇ। ਲੈ ਵੀ ਉਹ ਇਦਾਂ ਘੁੰਮ ਘੁੰਮ ਕੇ ਉਹ ਨੀਚੇ ਜਾਣਾ ਆਪਾਂ ਨੇ, ਬਿਲਕੁਲ ਨੀਚੇ ਗੁਫਾ ਅੰਦਰ, ਧਰਤੀ ਦੇ ਅੰਦਰ ਲੰਘ ਜਾਂਗੇ, ਜਮਾਂ ਹਨੇਰਾ ਹੋਊਗਾ ਅੰਦਰ। ਬਾਈ ਅੰਦਰ ਵੜਿਆ ਹੁਣ ਗੁਫਾ ਦੇ ਵਿੱਚ, ਆ ਦੇਖ ਸਕਦੇ ਹੋ, ਇਦਾਂ ਦੀ ਗੁਫਾ ਦੇਖ ਲਓ, ਦੇਖ ਲਓ, ਆਹ ਦੇਖੋ, ਇਹ ਉਹ ਦੇਖੋ ਕਿੱਦਾਂ ਕਿੱਦਾਂ ਜਾਣਾ ਪੈਂਦਾ, ਇਦਾਂ ਜਾਣਾ ਪਊਗਾ। ਬੜਾ ਕੰਮ ਔਖਾ ਲੱਗਦਾ ਇੱਥੇ ਯਾਰ, ਮੈਨੂੰ ਲੱਗਦਾ ਪੰਗਾ ਹੀ ਲੈ ਲਿਆ। ਆ ਜਾਓ, ਆ ਜਾਓ, ਪੰਗਾ ਹੀ ਲੈ ਲਿਆ ਲੱਗਦਾ ਆਪਾਂ ਨੇ ਯਾਰ। ਐਂ ਲੱਗਦਾ ਕਿ ਉੱਪਰੋਂ ਡਿੱਗ ਨਾ ਜਾਵੇ ਗੁਫਾ ਕਿਤੇ ਪਤੰਦਰ ਦੀ। ਬਹੁਤ ਪਾਣੀ ਗਿਰ ਰਿਹਾ, ਦੇਖੋ ਪਾਣੀ, ਇਦਾਂ ਪਾਣੀ ਗਿਰਦਾ ਇਹਦੇ ਵਿੱਚ।
ਸੋ ਬਾਈ ਮੈਂ ਪਹਿਲਾਂ ਤਾਂ ਅੰਦਰ ਵੜ ਨਹੀਂ ਰਿਹਾ ਸੀ, ਫਿਰ ਮੁੰਡਾ ਕਹਿੰਦਾ ਨਾਲ ਵਾਲਾ ਕਹਿੰਦਾ ਚੱਲ ਹੁਣ ਆਇਆ ਤਾਂ ਦੇਖ ਲੈਂਦੇ ਆ ਹਨਾ। ਹੁਣ ਦੇਖਦੇ ਆ, ਬਹੁਤ ਜ਼ਿਆਦਾ ਹਨੇਰਾ ਇੱਥੇ, ਬਹੁਤ ਨੀਚੇ ਆ ਗਏ ਅਸੀਂ। ਆਹ ਦੇਖ ਸਕਦੇ ਹੋ, ਅਗਰ ਇੱਥੇ ਲਾਈਟਾਂ ਨਾ ਹੋਣ ਨਾ ਤੇ ਇੱਥੇ ਬਹੁਤ ਜ਼ਿਆਦਾ ਹਨੇਰਾ ਹੋ ਜੇ। ਉਹ ਦੇਖੋ ਬਾਈ, ਉਹ ਝਰਨਾ ਗਿਰ ਰਿਹਾ ਉਹ ਉੱਥੋਂ, ਉਹ ਐਡੀ ਦੂਰੋਂ, ਉਹ ਦੇਖੋ ਇਹ ਗਿਰ ਰਿਹਾ ਨੀਚੇ ਆ ਕੇ ਕਿੱਥੇ ਜਾਂਦਾ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਆਹ ਦੇਖੋ ਇੱਥੇ ਆ ਕੇ ਕਿੱਧਰ ਜਾ ਰਿਹਾ ਪਾਣੀ ਇਹ ਤੋਂ ਅੱਗੇ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਲੋਕੀ ਆਉਂਦੇ ਨੇ, ਫੋਟੋ ਵਗੈਰਾ ਖਿੱਚ ਕੇ ਵਗ ਜਾਂਦੇ ਨੇ। ਉਹ ਦੇਖੋ ਨੀ ਉੱਪਰੋਂ ਆ ਰਿਹਾ ਇਹ। ਬਾਈ ਗੁਫਾ ਤੋਂ ਬਾਹਰ ਆਇਆ। ਗੁਫਾ ਸਰਸ ਵਾਲੀ ਗੁਫਾ ਨਹੀਂ ਹੈਗੀ ਇਹ, ਕਦੇ ਸਮਝੋ ਸਰਸ ਵਾਲੀ ਦੀ ਗੁਫਾ ਸੀ, ਇਹ ਮਹਾਦੇਵ ਦੀ ਗੁਫਾ ਸੀ। ਬੜਾ ਨੀਚੇ ਜਾ ਕੇ ਥੱਕ ਗਏ ਯਾਰ, ਠੀਕ ਹੈ। ਉਹ ਦੇਖੋ ਸਾਰੇ ਥੱਕ ਕੇ ਇੱਥੇ ਆ ਕੇ ਬੈਠ ਗਏ। ਇੱਥੋਂ ਦੀ ਮਾਰਕੀਟ ਬਹੁਤ ਜ਼ਿਆਦਾ ਵਧੀਆ ਹੁੰਦੀ ਆ, ਦੇਖ ਸਕਦੇ ਹੋ ਕਿੰਨਾ ਕੁਝ ਪਿਆ ਹੈ ਇੱਥੇ। ਜ਼ਿਆਦਾਤਰ ਇੱਥੇ ਕੁੜੀਆਂ ਹੀ ਹੋਣਗੀਆਂ, ਬੰਦੇ ਲੋਕੀ ਘੱਟ ਕੰਮ ਕਰਦੇ ਨੇ ਦੁਕਾਨਾਂ ਤੇ, ਕੁੜੀਆਂ ਵੱਧ ਬਹਿੰਦੀਆਂ ਨੇ ਇੱਥੇ। ਲਓ ਦੋਸਤੋ, ਆਪਾਂ ਉਹ ਸਾਹਮਣੇ ਮੰਦਿਰ ਦੇਖ ਰਹੇ ਹੋ, ਉਹ ਉੱਥੇ ਜਾ ਰਹੇ ਆਪਾਂ, ਉਹ ਉੱਥੇ, ਇਹ ਉਹ ਉੱਥੇ, ਉਹ ਮੰਦਿਰ ਤੇ ਜਾਣਾ ਆਪਾਂ ਨੇ।
सबसे ऊपर में शिवा मंदिर का स्टैचू था ना, वहाँ पे जाके घूम के 1 घंटे में आना है। 1 घंटा है, 12:30 बजे, 12:35 में।
ਸੋ ਦੋਸਤੋ ਆਪਾਂ ਆਏ ਹਾਂ ਹੁਣ ਦੂਜੀ ਜਗ੍ਹਾ ਤੇ। ਇੱਥੇ ਆ ਸਭ ਤੋਂ ਉੱਚਾ ਮੰਦਿਰ, ਸ਼ਿਵ ਜੀ ਦਾ ਮੰਦਿਰ, ਬਹੁਤ ਜ਼ਿਆਦਾ ਉੱਚਾ ਮੰਦਿਰ ਆ ਔਰ ਬਹੁਤ ਵੱਡਾ ਮੰਦਿਰ ਆ। ਇੱਥੇ ਲੈ ਕੇ ਆਈ ਆ ਬੱਸ, ਹੁਣ ਦਿਖਾਉਣਾ ਤੁਹਾਨੂੰ ਉੱਪਰ ਜਾ ਕੇ। ਤੇ ਇੱਥੋਂ ਦਾ ਵਿਊ ਆ ਜਿਹੜਾ ਬਹੁਤ ਵਧੀਆ ਦਿਖੂਗਾ। ਹੁਣ ਜਾਂਦੇ ਆ, ਤੁਹਾਨੂੰ ਦਿਖਾਉਣੇ ਆ ਅੱਗੋਂ ਦਾ ਵਿਊ ਕਿੰਨਾ ਵਧੀਆ ਦਿਖਦਾ ਇੱਥੋਂ, ਦੇਖਿਓ। ਬਾਈ ਇਹਨਾਂ ਨੇ ਬੱਸ ਥੋੜੀ ਜਿਹੀ ਪਿੱਛੇ ਲਾਤੀ, ਅੱਧਾ ਕਿਲੋਮੀਟਰ ਉੱਪਰ ਆਉਣਾ ਪੈ ਰਿਹਾ ਸਾਨੂੰ ਤੁਰ ਕੇ। ਬਾਹਲੀ ਉੱਚੀ ਚੜ੍ਹਾਈ ਆ ਯਾਰ, ਔਖੇ ਹੋ ਰਹੇ ਆ ਥੋੜੇ ਜਿਹੇ। ਆਹ ਦੇਖੋ ਇੱਦਾਂ ਉੱਪਰ ਮੰਦਿਰ ਹੈ ਇਹਦੇ ਬਣਿਆ ਹੋਇਆ। ਥੋੜਾ ਜਿਹਾ ਕੰਮ ਇਹ ਲੱਗ ਰਿਹਾ ਔਖਾ, ਬੱਸ ਨੂੰ ਹੋਰ ਉੱਪਰ ਆਉਣਾ ਚਾਹੀਦਾ ਸੀ ਥੋੜਾ ਜਿਹਾ। ਆਹ ਉਰੇ ਲਾਉਣ ਦੇ ਪਾਰਕਿੰਗ ਹਨਾ, ਜ਼ਿਆਦਾ ਉੱਪਰ ਆਉਣਾ ਪੈ ਰਿਹਾ ਤੁਰ ਕੇ। ਚਲੋ ਕੋਈ ਨਹੀਂ, ਹੁਣ ਜਿੱਥੇ ਇੱਥੇ ਤੱਕ ਆਏ ਆ ਹੋਰ ਚੱਲ ਪੈਂਦੇ ਉੱਪਰ ਹਨਾ। ਹਾਂ, ਇੱਥੋਂ ਚੜ੍ਹ ਕੇ ਆਹ ਦੇਖ ਸਕਦੇ ਹੋ, ਆਹ ਸਾਹਮਣੇ ਆਪਾਂ ਪਹੁੰਚ ਗਏ ਆ। ਹੋ ਸੀ ਸ਼ਿਵ ਜੀ ਮਹਾਰਾਜ, ਹੋ ਉੱਥੇ ਜਾਣਾ ਆਪਾਂ ਨੇ, ਦਿਖਾਉਣੇ ਤੁਹਾਨੂੰ ਲਵੇ ਜਾ ਕੇ ਹੋਰ ਉਹਦੇ। ਔਰ ਇਧਰੋਂ ਨਾ ਵਿਊ ਦਿਖਦਾ। ਆਹ ਲੋਕੇਸ਼ਨ ਦੇਖੋ ਇੱਥੇ ਖੜ ਕੇ, ਆਹ ਦੇਖੋ ਬਾਈ, ਕਿਆ ਬਾਤ ਹੈ। ਵਾਹ ਜੀ ਵਾਹ, ਨਜ਼ਾਰਾ ਲਿਆ ਰੱਖਿਆ ਇੱਥੇ ਯਾਰ, ਕਮਾਲ ਹੋ ਗਈ। ਉਹ ਦੇਖੋ ਮਹਾਰਾਜ ਬੈਠੇ ਨੇ ਆਹ ਜੀ। ਸੋ ਬਾਈ ਮੈਂ ਨਾ ਉਹ ਸ਼ਿਵ ਜੀ ਦੇ ਉੱਪਰ ਨਹੀਂ ਜਾ ਰਿਹਾ, ਉੱਥੇ ਨਾ ਉਹ ਜਿੱਦਾਂ ਭਜਨ ਵਗੈਰਾ ਹੁੰਦਾ ਉਹ ਹੋ ਰਿਹਾ, ਉਹ ਕਰਕੇ ਨਾ ਮੇਰੇ ਕੰਨਾਂ 'ਚ ਵੱਜਦੇ ਨੇ, ਮੇਰਾ ਸਿਰ ਦੁਖਣ ਲੱਗ ਜਾਂਦਾ ਥੋੜਾ ਜਿਹਾ, ਸ਼ੋਰ ਮੇਰਾ ਕੋਈ ਦਿੱਕਤ ਚੱਲ ਰਹੀ ਹੈ ਨਾ, ਤਾਂ ਕਰਕੇ ਮੈਂ ਉੱਪਰ ਨਹੀਂ ਜਾ ਸਕਦਾ। ਮੈਂ ਤੁਹਾਨੂੰ ਇੱਥੋਂ ਖੜ ਕੇ ਦਿਖਾ ਦਿੰਦਾ, ਠੀਕ ਆ। ਸੋ ਅਸੀਂ ਸੋਚ ਰਹੇ ਹਾਂ ਉਧਰ ਜਾ ਕੇ ਆਈਏ ਇੱਕ ਵਾਰੀ, ਉਹ ਜਿੱਧਰ ਸ਼ੇਰਾਂ ਵਾਲੀ ਮਾਤਾ ਨਾ, ਉਧਰ ਜਾ ਕੇ ਆਵਾਂ ਇੱਕ ਵਾਰੀ। ਜਿਹਨੇ ਮੱਥਾ ਟੇਕਣਾ ਉਹ ਉੱਪਰ ਜਾ ਸਕਦਾ ਹਨਾ। ਤੇ ਬਾਕੀ ਇੱਧਰ ਵਿਊ ਬੜਾ ਵਧੀਆ ਆ, ਦੇਖ ਸਕਦੇ ਹੋ ਤੁਸੀਂ। ਬਾਈ ਅਸੀਂ ਆ ਗਏ ਸ਼ੀਸ਼ਿਆਂ ਦੇ ਵਿੱਚ, ਨਿਕਲਣ ਦਾ ਰਸਤਾ ਨਹੀਂ ਪਤਾ ਲੱਗ ਰਿਹਾ, ਫਸ ਗਏ ਯਾਰ, ਫਸ ਗਏ, ਫਸ ਗਏ। ਆਹ ਦੇਖੋ ਹੁਣ ਇੱਧਰ ਇੱਕ ਗੇਟ ਹੈ, ਹੁਣ ਇੱਧਰ ਵੀ ਸਾਰੇ ਬੰਦ ਹੈ। ਉਹ ਕਿੱਧਰ ਲੱਗ ਗਿਆ ਅਨੀਸ? ਉਹ ਤੇਰੀ ਕਿੱਧਰ ਗਿਆ? ਹਟਦਾ ਹਟਦਾ ਇੱਧਰ ਹਨੇਰਾ ਹੋ ਗਿਆ। ਇਹ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਉਹ ਯਾਰ ਕਿੱਧਰ ਗਏ? ਹੈਲੋ, ਹੈਲੋ, ये रहा बंदा, ये रहा, मिल गया, मिल गया, ਮਿਲ ਗਿਆ।
ਸੋ ਦੋਸਤੋ, ਮੈਂ ਇੱਧਰ ਆਇਆ ਸੀ ਸ਼ਿਵ ਜੀ ਦੇ ਮੰਦਿਰ ਉੱਪਰ ਜਾਣ ਵਾਸਤੇ ਤੇ ਪਰ ਮੈਂ ਉੱਧਰ ਮੱਥਾ ਟੇਕਿਆ ਨਹੀਂ, ਮੈਂ ਇੱਧਰਲੀ ਸਾਈਡ ਆ ਗਿਆ। ਉਹਦੇ ਸਾਹਮਣੇ ਇੱਕ ਨਾ ਐਕਟੀਵਿਟੀ ਕਰਾਉਂਦੇ ਨੇ, ਸਿਰਫ 250 ਰੁਪਏ ਲੱਗਦਾ, ਤੁਹਾਡੀਆਂ ਪੰਜ ਛੇ ਐਕਟੀਵਿਟੀਆਂ ਹੋ ਜਾਂਦੀਆਂ ਨੇ। ਉੱਪਰ ਜਾ ਕੇ ਦਿਖਾਉਣਾ ਤੁਹਾਨੂੰ ਉੱਪਰ ਕੀ ਕੀ ਮਿਲੂਗਾ ਹੁਣ। ਲਓ ਜੀ, ਆਪਾਂ ਜਾ ਰਹੇ ਹਾਂ ਉੱਪਰ, ਬੈਲੂਨ ਉੱਡੂਗਾ ਹੁਣ ਇੱਥੋਂ। ਇਹ ਆ ਲੈ ਬਾਈ, ਆ ਦੇਖੋ, ਆਹ ਬੈਲੂਨ ਆ, ਬਹੁਤ ਵੱਡਾ ਬੈਲੂਨ ਹੈ ਇਹ, ਠੀਕ ਹੈ, ਇਹ ਉੱਡ ਸਕਦਾ। ਉਹ ਇੱਕ ਹੈਂਡ ਹੈ, ਇੱਕ ਗਲਾਸ ਆ, ਤਿੰਨ ਨੇ ਇੱਥੇ। ਉਹ ਬਾਈ ਸਾਹਿਬ ਆ, ਕਿੱਥੇ ਪਹੁੰਚ ਗਏ ਆਪਾਂ? ਡਰ ਲੱਗ ਰਿਹਾ ਬਹੁਤ ਜ਼ਿਆਦਾ। ਉਹ ਤੇਰੀ ਤੇਰੀ ਇਹ, ਆਹਾ, ਮਜ਼ਾ ਵੀ ਆ ਰਿਹਾ, ਡਰ ਵੀ ਲੱਗ ਰਿਹਾ, ਸਾਰਾ ਕੁਝ ਹੋ ਰਿਹਾ ਇੱਥੇ। ਬਾਈ ਪਹੁੰਚ ਗਏ ਪਹਾੜਾਂ ਦੇ ਵਿੱਚ। ਦੇਖੋ ਸ਼ੀਸ਼ੇ ਵਾਲੇ ਪੁਲ ਤੇ ਸੱਚੀ ਬਾਈ ਬਹੁਤ ਔਖਾ, ਮੈਂ ਵੀਡੀਓ ਦੇਖੀ ਨਾ ਅੱਜ ਤੱਕ, ਪਰ ਤੁਰਨਾ ਖੁਦ ਬਹੁਤ ਔਖਾ ਯਾਰ, ਸਹੀ ਗੱਲ ਆ ਵੈਸੇ। ਆਹ ਦੇਖੋ ਕਿੰਨਾ ਮਜ਼ਾ ਆ ਰਿਹਾ ਯਾਰ ਇੱਥੇ ਓਏ। ਸੋ ਹਾਂਜੀ ਦੋਸਤੋ, ਆਪਣੇ ਘੁੰਮ ਲਈਆਂ ਚਾਰ ਜਗ੍ਹਾ, ਹੁਣ ਆਪਾਂ ਜਾਣ ਲੱਗੇ ਹਾਂ ਸਤੂਪਾ। ਪੋਖਰਾ ਦੇ ਅੰਦਰ ਇੱਕ ਸਤੂਪਾ ਮੰਦਿਰ ਵਰਗਾ ਕੁਛ, ਮੈਂ ਦੇਖਦਾ ਹੁਣ ਜਾ ਕੇ ਕਿਵੇਂ ਦਾ। ਹਾਲਤ ਖਰਾਬ ਹੋ ਰਹੀ ਹੈ, ਨੀਚੇ ਜਾਣਾ ਉੱਥੇ ਤੱਕ, ਉੱਥੋਂ ਉੱਪਰ ਚੜਾਂਗੇ, ਉਹ ਉੱਥੇ ਸਤੂਪਾ, ਉਹ ਉੱਥੇ ਜਾਣਾ ਸਾਹਮਣੇ। ਬਾਈ ਸਤੂਪਾ ਆਏ ਸੀ, ਹਵਾ ਟਾਈਟ ਹੋ ਗਈ ਆ, ਬੈਠੇ ਆਰਾਮ ਨਾਲ ਆਰਾਮ ਕਰ ਰਹੇ ਆ। ਦੇਖਦੇ ਆ, ਥੋੜ੍ਹਾ ਜਿਹਾ ਰਹਿ ਗਿਆ, ਬਿਲਕੁਲ ਲਾਗੇ ਹੀ ਆ। ਸੋ ਉੱਪਰ ਆ ਕੇ ਸਾਨੂੰ ਬਾਥਰੂਮ ਮਿਲੇ ਸੀਗੇ, ਸੋ ਫਰੈਸ਼ ਹੋਏ ਥੋੜ੍ਹੇ ਥੋੜ੍ਹੇ, ਹੁਣ ਉੱਪਰ ਜਾਣਾ। ਹਵਾ ਟਾਈਟ ਹੋ ਰੱਖੀ ਆ ਪੂਰੀ, ਪਤਾ ਨਹੀਂ ਲੋਕੀ ਕਿਵੇਂ ਘੁੰਮੀ ਜਾਂਦੇ ਨੇ। ਤਾਂ ਪਹਿਲੀ ਕੰਟਰੀ ਨੇ ਹਵਾ ਟਾਈਟ ਕਰਤੀ ਯਾਰ, ਹਜੇ ਤਾਂ ਬੜਾ ਕੁਝ ਕਰਨਾ ਹੈ। ਸੋ ਦੋਸਤੋ, ਉੱਪਰ ਚੜ੍ਹ ਕੇ ਆ ਪਹੁੰਚ ਗਏ ਬਈ ਸਤੂਪਾ ਤੇ, ਆਹ ਦੇਖ ਸਕਦੇ ਹੋ, ਆਇਆ ਸਾਹਮਣੇ। ਸੋ ਬਾਈ ਮੈਂ ਹੁਣ ਖੜ੍ਹਿਆ ਸਤੂਪਾ ਦੇ ਲਾਗੇ, ਇਹਦੀ ਉਚਾਈ ਹੈ ਜਿਹੜੀ 115 ਫਿੱਟ ਉੱਚੀ ਹੈ, ਠੀਕ ਹੈ। ਸੋ ਇਹ ਨਾ ਸ਼ਾਂਤੀ ਦਾ ਪ੍ਰਤੀਕ ਹੈ ਕਿ ਇੱਥੇ ਸ਼ਾਂਤੀ ਦਾ ਪ੍ਰਤੀਕ ਮੰਨਿਆ ਗਿਆ ਇਹ। ਵੀਡੀਓ ਬਣਾਉਣਾ ਇੱਥੇ ਅਲਾਊਡ ਨਹੀਂ, ਫਿਰ ਵੀ ਮੈਂ ਇੰਨੀ ਕੁ ਬਣਾ ਕੇ ਦੱਸ ਰਿਹਾ ਬਸ ਤੁਹਾਨੂੰ। ਉੱਪਰ ਜਾਊਂਗਾ ਮੈਂ, ਘੁੰਮ ਕੇ ਆ ਜਾਊਂਗਾ, ਉੱਪਰੋਂ ਵੀਡੀਓ ਨਹੀਂ ਬਣਾਉਣ ਦਿੰਦੇ ਹੈਗੇ। ਜੂਸ ਦਾ ਇੱਕ ਗਲਾਸ ਪੀਣ ਲੱਗਿਆ ਮੈਂ, ਪਤਾ ਕਰਾਂ, ਇੱਕ ਗਲਾਸ ਦਾ ਰੇਟ ਇੱਥੇ 150 ਰੁਪਏ ਦੇਖ ਸਕਦੇ ਹੋ। 150 ਰੁਪਏ ਮਤਲਬ ਕਿ ਨੇਪਾਲ ਦੇ 150, ਆਪਣੇ ਹੋਣਗੇ ਇਹ 110 ਰੁਪਏ, 90 ਰੁਪਏ ਹੋਣਗੇ ਆਪਣੇ ਇੰਡੀਆ ਦੇ। ਔਰ ਇਹ ਹੈਗੇ ਨੇ ਇੱਕ 150 ਰੁਪਏ ਦੇਣਾ ਪਊਗਾ ਇਹਨਾਂ ਨੂੰ ਨੇਪਾਲ ਦਾ। ਇੱਕ ਜੂਸ ਬਣਾਉਣਗੇ ਗਲਾਸ, ਆਹ ਗਲਾਸ ਆ, ਆਹ ਵਾਲਾ। ਬਾਈ ਪੂਰਾ ਮਿੱਠਾ ਪਿਆ, ਕੋਈ ਸ਼ੂਗਰ ਨਹੀਂ ਪਾਇਆ, ਚੀਨੀ ਨਹੀਂ ਪਾਈ, ਨੈਚੁਰਲ ਹੈ, ਤਾਂ ਹੀ ਥੋੜ੍ਹਾ ਜਿਹਾ ਮਹਿੰਗਾ, ਪਰ ਬਹੁਤ ਵਧੀਆ ਸਵਾਦ ਆ ਪੂਰਾ। ਦੋਸਤੋ, ਆਪਾਂ ਪੰਜ ਜਗ੍ਹਾ ਵਿਜ਼ਿਟ ਕਰ ਲਈਆਂ, ਹੁਣ ਆਪਾਂ ਬੱਸ ਵਿੱਚੋਂ ਉਤਰੇ ਹਾਂ, ਹੁਣ ਜਾ ਰਹੇ ਆਪਾਂ ਛੇਵੀਂ ਜਗ੍ਹਾ, ਜਿੱਥੇ ਕਿ ਆਪਾਂ ਨੂੰ ਦੇਖਣ ਨੂੰ ਮਿਲੂਗਾ ਹੈਂਗਿੰਗ ਬ੍ਰਿਜ। ਬੜਾ ਵਧੀਆ ਜ਼ਬਰਦਸਤ ਵਿਊ ਹੋਊਗਾ, ਦਿਖਾਉਣਾ ਤੁਹਾਨੂੰ ਉੱਥੇ ਚੱਲ ਕੇ। ਥੋੜ੍ਹਾ ਡਰ ਵੀ ਲੱਗਦਾ, ਐਵੇਂ ਐਵੇਂ ਹਿੱਲਦਾ ਉਹ ਬ੍ਰਿਜ, ਦਿਖਾਉਣਾ ਤੁਹਾਨੂੰ ਉੱਥੇ ਜਾ ਕੇ ਹੁਣ। ਸੋ ਲਓ ਜੀ ਦੋਸਤੋ, ਪਹੁੰਚ ਗਏ ਹਾਂ ਆਪਾਂ ਹੈਂਗਿੰਗ ਬ੍ਰਿਜ ਦੇ ਉੱਪਰ। ਆਹ ਰੱਖ ਲਿਆ ਪੈਰ, ਇਹ ਆਹ ਦੇਖੋ ਹੈਂਗਿੰਗ ਬ੍ਰਿਜ, ਉਹ ਤੱਕ ਜਾਣਾ ਆਪਣੇ ਸਾਹਮਣੇ। ਉਹ ਦੇਖੋ ਕਿੰਨਾ ਵੱਡਾ, ਇੱਥੇ ਜਾਣਾ ਆਪਾਂ ਨੇ। ਇਹ ਹਿੱਲਦਾ ਪੂਰਾ, ਡਰ ਵੀ ਲੱਗਦਾ। ਬਹੁਤ ਵਲੌਗਰ ਇੱਥੇ ਆਉਂਦੇ ਨੇ ਵੀਡੀਓ ਬਣਾਉਣ ਵਾਸਤੇ, ਆਪਾਂ ਵੀ ਅੱਜ ਪਹੁੰਚ ਗਏ। ਆਹ ਦੇਖ ਸਕਦੇ ਹੋ ਕਿਵੇਂ ਹਿੱਲਦਾ, ਦੇਖੋ ਹਿੱਲਦਾ ਨਾ।
ਪੂਰਾ ਹਿਲਦਾ। ਇਹ ਦੇਖੋ ਬਾਈ, ਵਿਊ ਦੇਖੋ, ਇੱਧਰ ਦੇਖੋ ਔਰ ਇੱਧਰ ਦੇਖੋ ਯਾਰ, ਕਮਾਲ ਕਰਤੀ। ਮਜ਼ਾ ਆ ਗਿਆ ਬਾਈ, ਇੱਥੇ ਆ ਕੇ ਮਜ਼ਾ ਆ ਗਿਆ ਜੀ। ਦੇਖੋ, क्या ਬਾਤ ਹੈ, ਹੈਂ?
बहुत कमाल की चीज है। बहुत कमाल का व्यू है।
ਕਮਾਲ ਕੀ ਚੀਜ਼ ਹੈ, ਕਮਾਲ ਕੀ ਚੀਜ਼ ਹੈ, ਸਹੀ ਗੱਲ ਹੈ ਯਾਰ, ਮਜ਼ਾ ਆ ਗਿਆ ਬਾਈ ਇੱਥੇ ਆ ਕੇ ਤਾਂ ਯਾਰ।
तुम भी आ जाओ, सब जने आ जाओ।
ਹਾਂ, ਸਾਰੇ ਆ ਜਾਓ, ਸਾਰੇ ਆ ਜਾਓ ਇੱਥੇ। ਵੈਸੇ ਇਹ ਜਿਹੜਾ ਪੁਲ ਲੱਗਿਆ ਹੋਇਆ ਨਾ, ਇਹ ਲੋਕਾਂ ਦੇ ਆਉਣ ਜਾਣ ਵਾਸਤੇ ਹੈ। ਇੱਧਰ ਲੋਕੀ ਆਪਦੇ ਘਰੋਂ ਆਉਂਦੇ ਨੇ, ਇੱਧਰ ਮਾਰਕੀਟ ਵਗੈਰਾ ਜਾਂਦੇ ਨੇ, ਹਨਾ, ਆਉਣ ਜਾਣ ਵਾਸਤੇ। ਪਰ ਲੋਕੀ ਵਿਜ਼ਿਟ ਕਰਨ ਆਉਂਦੇ ਨੇ, ਘੁੰਮਣ ਆਉਂਦੇ ਨੇ, ਉਹਨਾਂ ਵਾਸਤੇ ਇਹ ਵਿਊ ਦੇਖਣ ਵਾਸਤੇ ਬਣ ਜਾਂਦਾ, ਹਨਾ, ਤਾਂ ਇਹ ਸਿਸਟਮ ਬਣਾਇਆ ਹੋਇਆ ਇੱਥੇ। ਹਾਂਜੀ ਹਾਂ, ਬਿਲਕੁਲ ਪੰਜਾਬੀ ਲੱਗਦੇ ਆ ਯਾਰ ਇਹ।
इसको बोला कितना पंजाबी लगता है। He's saying follow like what he's saying.
Can I take a picture with you?
ਹਾਂਜੀ ਹਾਂਜੀ, ਪਿਕ ਕਰਵਾ ਲਓ, ਪਿਕ ਕਰਵਾਉਣ ਲੱਗੇ ਨੇ ਆਪਣੇ ਨਾਲ ਬਾਈ, ਠੀਕ ਹੈ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ,
वो है। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
हाँ, हम मजा आया, ठीक है। हाँ, ये भाई ਨਿਊਯਾਰਕ ਸੇ ਆਏ हैं, ਠੀਕ ਹੈ।
ये सही है। हमारा डैनी है इनका।
ਇਹਨਾਂ ਨੂੰ ਪੰਜਾਬੀ ਨਹੀਂ ਆਉਂਦੀ ਔਰ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਠੀਕ ਹੈ। ਹੋਰ ਡੈਨੀ, ਇਹ ਡੈਨੀ ਭਾਈ ਹੈ ਭਾਈ, ਨਿਊਯਾਰਕ ਸੇ Danny Bhai.
डैनी भाई, डैनी भाई, डैनी भाई है, डैनी भाई, डैनी।
Thank you so much Danny Bhai Sahib, thank you so much Danny ਭਾਈ।
Danny Singh, Danny Singh Randhawa इसका नाम।
ਸੋ ਲਈ ਦੋਸਤੋ, ਸਾਹਮਣੇ ਬੱਸ ਨੇ ਸਾਨੂੰ ਫਿਰ ਉਤਾਰਤਾ। ਅਗਲੀ ਵਾਰ 6 ਜਗ੍ਹਾ ਘੁੰਮ ਕੇ ਹੁਣ ਅਸੀਂ 7ਵੀਂ ਜਗ੍ਹਾ ਘੁੰਮਣ ਆਏ ਆ, ਠੀਕ ਹੈ। ਪਰ ਇਹਦੇ ਅੰਦਰ ਅਸੀਂ ਨਹੀਂ ਜਾ ਰਹੇ ਕਿਉਂਕਿ ਇਹ ਸੇਮ ਹੀ ਹੈ ਜੋ ਪਹਿਲਾਂ ਅਸੀਂ ਤੁਹਾਨੂੰ ਮੰਦਿਰ ਦਿਖਾ ਕੇ ਗੁਫਾ ਦਿਖਾਈ ਸੀ ਨਾ, ਉਹਦੇ ਵਰਗਾ ਹੀ ਹੈ ਇਹ ਵੀ ਸੇਮ। ਬਸ ਨਹੀਂ ਜਾ ਰਹੇ ਅਸੀਂ। ਤੇ ਇਹਦੀ ਟਿਕਟ ਹੈ 150 ਰੁਪਏ, ਅਗਰ ਤੁਸੀਂ ਜਾਣਾ ਜਾ ਸਕਦੇ ਹੋ। ਮੈਂ ਫਿਰ ਸੋਚਿਆ ਕਿ ਕਿਉਂ ਵੇਸਟ ਕਰਨੇ ਪੈਸੇ ਨਾ, ਸੇਮ ਹੀ ਚੀਜ਼ ਹੈ, ਸੋ ਜ਼ਿਆਦਾ ਕੋਈ ਫਰਕ ਨਹੀਂ ਹੈਗਾ। ਕਿ ਇੱਧਰ ਆਹ ਮਾਰਕੀਟ ਲੱਗੀ ਹੋਈ ਆ, ਇਦਾਂ ਦੇ ਇੱਥੋਂ ਨੇਪਾਲ ਦੇ ਕੱਪੜੇ ਤੁਸੀਂ ਲੈ ਕੇ ਜਾ ਸਕਦੇ ਹੋ, ਹਨਾ। ਸੋ ਬਾਈ, 7ਵੀਂ ਜਗ੍ਹਾ ਤੋਂ ਬਾਅਦ ਅਸੀਂ ਆਏ ਸੀ 8ਵੀਂ ਜਗ੍ਹਾ, ਉਹ ਦੇਖ ਸਕਦੇ ਹੋ, ਉਹ ਸਾਡੀ ਬੱਸ ਖੜੀ ਆ। ਤੇ ਇੱਧਰ ਆਏ ਸੀ ਅਸੀਂ ਚਮੇਰੇ ਗੁਫਾ, ਮਤਲਬ ਕਿ ਬੈਟ ਕੇਵ। ਇਹਦੇ ਅੰਦਰ ਚਮਗਾਦੜ ਵਗੈਰਾ ਹੁੰਦੇ ਨੇ, ਉਹ ਦੇਖਣੇ ਹੁੰਦੇ ਨੇ, ਭਰੀ ਹੁੰਦੀ ਆ ਪੂਰੀ ਗੁਫਾ ਉਹਨਾਂ ਨਾਲ। ਤੇ ਸਾਨੂੰ ਨਹੀਂ ਸਹੀ ਲੱਗ ਰਿਹਾ, ਥੱਕ ਵੀ ਗਏ ਥੋੜ੍ਹੇ ਜਿਹੇ, ਸੋ ਇਹ ਵੀ ਅਸੀਂ ਨੇ ਸਕਿੱਪ ਕਰ ਰਹੇ ਹਾਂ। ਪਿਛਲੀ ਵੀ ਨਹੀਂ ਦੇਖੀ, ਇਹ ਵੀ ਨਹੀਂ ਦੇਖਿਆ, ਹੁਣ ਇਹ ਤੋਂ ਨੈਕਸਟ ਦੇਖਾਂਗੇ ਕਿਹੜੀ ਆ, ਫਿਰ ਦੇਖਦੇ ਹਾਂ, ਅਗਰ ਸਹੀ ਲੱਗਿਆ ਉਹਦੇ ਅੰਦਰ ਚੱਲਾਂਗੇ, ਠੀਕ ਹੈ।
ਸੋ ਬਈ ਨੌਵੀਂ ਜਗ੍ਹਾ ਆਏ ਸੀ, ਇਹ ਸੀ ਬਿੰਦਾਵਾਸਿਨੀ ਟੈਂਪਲ। ਇਹਦੇ ਅੰਦਰ ਵੀ ਨਹੀਂ ਅਸੀਂ ਗਏ, ਇਹਦੀ 100 ਰੁਪਏ ਟਿਕਟ ਸੀ, ਠੀਕ ਹੈ।
ਚਲੋ ਜੀ, ਆਪਾਂ ਨੇ ਹੁਣ ਤੱਕ 9 ਚੀਜ਼ਾਂ ਦੇਖ ਲਈਆਂ, ਇੱਕ ਚੀਜ਼ ਰਹਿ ਗਈ ਫੇਵਾ ਲੇਕ, ਉਹ ਹੁਣ ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ ਵਿੱਚ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਮੀ ਹੋਊਗੀ ਔਰ ਜਿੱਥੇ ਹੁਣ ਜਾਣਾ ਅਸੀਂ ਨੇ ਉਹ ਬਹੁਤ ਜ਼ਿਆਦਾ ਲੰਮੀ ਵੀਡੀਓ ਬਣੂਗੀ, ਉਹ ਚੀਜ਼ ਦੀ ਘੱਟੋ ਘੱਟ 1 ਘੰਟਾ ਅਸੀਂ ਉੱਥੇ ਘੁੰਮਾਂਗੇ, ਠੀਕ ਆ। ਸੋ ਤਾਂ ਕਰਕੇ ਆਹ ਦੇਖ ਸਕਦੇ ਹੋ ਤੁਹਾਨੂੰ 5 ਉੱਪਰਲੀਆਂ ਤੇ 4 ਥੱਲੇ ਵਾਲੀਆਂ। ਹੁਣ ਮੁੰਡੇ ਸਾਡੇ ਨਾਲ ਦੇ ਆਹ ਜਗ੍ਹਾ ਦੇਖਣ ਗਏ ਹੋਏ ਨੇ ਤੇ ਮੈਂ ਨਹੀਂ ਆਉਣਾ ਸੀ, ਸੋ ਮੈਂ ਇੱਥੇ ਬੱਸ ਦੇ ਕੋਲ ਰੁਕ ਗਿਆ। ਔਰ ਆਹ ਰਹਿ ਗਈ ਇਕੱਲੀ ਫੇਵਾ ਲੇਕ, ਇਹ ਹੁਣ ਦਿਖਾਊਂਗਾ ਤੁਹਾਨੂੰ ਮੈਂ ਅਗਲੀ ਵੀਡੀਓ 'ਚ। ਇਹ ਵੀਡੀਓ ਤੋਂ ਮੈਂ ਇੱਥੇ ਐਂਡ ਕਰਦਾ, ਔਰ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਅਗਲੀ ਵੀਡੀਓ 'ਚ ਫੇਵਾ ਲੇਕ ਤੇ, ਉਦੋਂ ਤੱਕ ਬਾਏ ਬਾਏ।